ਆਪਣੀ ਕਣਕ ਦੀ ਫਸਲ ਦੀ ਤੁਲਾਈ ਦੇ ਵਿੱਚ ਲੁੱਟ ਹੁੰਦੀ ਦੇਖ ਕੇ ਇਹ ਕਿਸਾਨ ਮੰਡੀ ਦੇ ਵਿੱਚ ਕੰਪਿਊਟਰ ਕੰਡਾ ਲੈ ਕੇ ਪਹੁੰਚ ਗਿਆ। ਜਦ ਇਸ ਕੰਡੇ ਦੇ ਨਾਲ ਕਣਕ ਦੀ ਬੋਰੀ ਤੋਲੀ ਗਈ ਤਾਂ ਹਰੇਕ ਬੋਰੀ ਲਗਭਗ ਛੇ ਸੌ ਗ੍ਰਾਮ ਤੋਂ ਵੱਧ ਤੁਲਾਈ ਦੇ ਵਿੱਚ ਨਿਕਲੀ। ਤੁਹਾਨੂੰ ਦੱਸ ਦਈਏ ਕਿ ਮਾਮਲਾ ਪਿੰਡ ਮਧੀਰ ਦੀ ਦਾਣਾ ਮੰਡੀ ਦਾ ਹੈ, ਜਿੱਥੇ ਬੀਕੇਯੂ ਏਕਤਾ ਸਿੱਧੂਪੁਰ ਦੇ ਆਗੂ ਠਾਣਾ ਸਿੰਘ ਵੀ ਮੌਕੇ ਤੇ ਮੌਜੂਦ ਰਹੇ। ਉਹਨਾਂ ਦੱਸਿਆ ਕਿ ਕਣਕ ਦੀ ਤੁਲਾਈ ਵੱਧ ਦੇ ਮਾਮਲੇ ਅਕਸਰ ਆਉਂਦੇ ਰਹਿੰਦੇ ਆ। ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਦੀ ਨਿਗਰਾਨੀ ਹੇਠ ਜਦੋਂ ਇਸ ਮੰਡੀ ਦੇ ਵਿੱਚ ਕਣਕ ਦੇ ਗੱਟੇ ਤੋਲੇ ਗਏ ਤਾਂ ਉਹ ਸਰਕਾਰ ਵੱਲੋਂ ਤੈਅ ਕੀਤੇ ਵਜ਼ਨ ਨਾਲੋਂ ਅੱਧਾ ਕਿਲੋ ਤੋਂ ਵੀ ਜ਼ਿਆਦਾ ਜਿਹੜੇ ਵੱਧ ਨਿਕਲੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੱਸਿਆ ਕਿ ਬਾਬਾ ਗੰਗਾ ਰਾਮ ਕਮਿਸ਼ਨ ਏਜੰਟ ਗਿੱਦੜਬਾਹਾ ਦੇ ਫੜ ਤੇ ਕਿਸਾਨ ਧਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਦੀ ਕਣਕ ਦਾ ਦੁਬਾਰਾ ਤੋਲ ਕਰਵਾਇਆ ਗਿਆ ਤਾਂ ਦਸ ਗੱਟੇ ਤੋਲੇ ਗਏ ਤਾਂ ਤਕਰੀਬਨ ਅੱਧਾ ਕਿਲੋ ਤੋਂ ਲੈ ਕੇ ਛੇ ਸੌ ਗ੍ਰਾਮ ਤੱਕ ਕਣਕ ਦੇ ਗੱਟੇ ਵੱਧ ਪਾਏ ਗਏ। ਕਈ ਗੱਟੇ ਤਾਂ ਕਿਲੋ ਤੋਂ ਵੀ ਵੱਧ ਤੋਲੇ ਹੋਏ ਸਨ। ਉਹਨਾਂ ਦੱਸਿਆ ਕਿ ਆੜ੍ਹਤੀਆ ਕਹਿ ਰਿਹਾ ਸੀ ਕਿ ਕਣਕ ਦਾ ਤੋਲ ਸਹੀ ਹੈ, ਪਰ ਜਦੋਂ ਉਹਨਾਂ ਦੇ ਸਾਹਮਣੇ ਵਜ਼ਨ ਤੋਲਿਆ ਗਿਆ ਤਾਂ ਵਜ਼ਨ ਫਿਰ ਵੀ ਵੱਧ ਪਾਇਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਮੰਡੀ ਦੇ ਵਿੱਚ ਕਿਸਾਨਾਂ ਦੀ ਸ਼ਰੇਆਮ ਲੁੱਟ ਕੀਤੀ ਜਾ ਰਹੀ ਹੈ, ਇਸ ਨੂੰ ਰੋਕਣਾ ਚਾਹੀਦਾ ਹੈ। ਉੱਥੇ ਹੀ ਕਿਸਾਨ ਧਰਮਿੰਦਰ ਸਿੰਘ ਨੇ ਦੱਸਿਆ ਕਿ ਮੈਂ ਸੋਲਾਂ ਕਿੱਲਿਆਂ ਦੀ ਜਿਹੜੀ ਫਸਲ ਹੈ ਉਹ ਇੱਥੇ ਲੈ ਕੇ ਆਇਆ ਸੀ। ਜਦ ਉਹਨਾਂ ਵਿੱਚੋਂ ਦੋ ਸੌ ਗੱਟਾ ਭਰਿਆ ਗਿਆ, ਜਿਸ ਵਿੱਚ ਮੈਨੂੰ ਵੇਖਣ ਦੇ ਵਿੱਚ ਇਹ ਸ਼ੱਕ ਲੱਗਿਆ ਕਿ ਮੇਰੀ ਕਣਕ ਵੱਧ ਤੋਲੀ ਜਾ ਰਹੀ ਹੈ, ਤਾਂ ਉਹਨਾਂ ਨੇ ਮੌਕੇ ਤੇ ਯੂਨੀਅਨ ਨੂੰ ਬੁਲਾਇਆ, ਤੋਲ ਚੈੱਕ ਕਰਵਾਇਆ ਤਾਂ ਤੋਲ ਆ ਉਹ ਵੱਧ ਪਾਇਆ ਗਿਆ। ਉਹਨਾਂ ਕਿਹਾ ਕਿ ਕਣਕ ਵੱਧ ਤੋਲ ਕੇ ਮੇਰੇ ਨਾਲ ਧੋਖਾ ਕੀਤਾ ਗਿਆ ਹੈ। ਕਣਕ ਵੱਧ ਤੋਲਣ ਵਾਲੇ ਤੋਲੇ ਤੇ ਆੜ੍ਹਤੀਏ ਦਾ ਲਾਇਸੈਂਸ ਆ ਜਿਹੜਾ ਉਹ ਰੱਦ ਹੋਣਾ ਚਾਹੀਦਾ। ਇਸ ਮੌਕੇ ਸਿੱਧੂਪੁਰ ਯੂਨੀਅਨ ਮਧੀਰ ਦੇ ਇਕਾਈ ਪ੍ਰਧਾਨ ਬਲਵਿੰਦਰ ਸਿੰਘ, ਮੇਜਰ ਸਿੰਘ ਤੋਂ ਇਲਾਵਾ ਸ਼ਿੰਦਾ ਸਿੰਘ, ਮੈਂਬਰ ਜਗਸੀਰ ਸਿੰਘ, ਸੁਰਜੀਤ ਸਿੰਘ ਤੇ ਹੋਰ ਵੱਡੀ ਗਿਣਤੀ ਵਿੱਚ ਕਿਸਾਨ ਮੌਜੂਦ ਰਹੇ ਹੈ। ਉਧਰ ਦੂਜੇ ਪਾਸੇ ਮਾਰਕੀਟ ਕਮੇਟੀ ਦੇ ਸਕੱਤਰ ਬਲਕਾਰ ਸਿੰਘ ਦਾ ਕਹਿਣਾ ਸੀ ਕਿ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਕੋਈ ਵੀ ਢਿੱਲ ਨਹੀਂ ਵਰਤੀ ਜਾਊਗੀ।
ਮੇਰਾ ਨਾਂ ਜੀ ਧਰਮਿੰਦਰ ਸਿੰਘ, ਸਨ ਦਰਸ਼ਨ ਸਿੰਘ, ਪਿੰਡ ਮਧੀਰ ਹੈ ਜੀ।
ਤੇ ਕੀ ਮਸਲਾ ਬਣਿਆ ਕਣਕ 'ਚ?
ਕਣਕ ਦਾ ਜੀ ਮੈਨੂੰ ਨਾ ਪਹਿਲਾਂ ਸ਼ੱਕ ਲੱਗਿਆ ਵੀ ਇਹ ਨਾ ਵੱਧ ਤੋਲੀ ਜਾਂਦੇ ਆ, ਤੇ ਮੈਂ ਜਦੋਂ ਧਾਨਕੇ ਨੂੰ ਆਖਿਆ ਵੀ ਮੈਂ ਕਿਹਾ ਜੀ ਤੁਸੀਂ ਵੱਧ ਤੋਲੀ ਜਾਂਦੇ ਹੋ, ਤੇ ਉਹ ਮੈਨੂੰ ਕਹਿੰਦਾ ਤੂੰ ਚਾਹ ਲੈ ਕੇ ਆ। ਮੈਂ ਚਾਹ ਲੈਣ ਉੱਠ ਗਿਆ ਜੀ, ਉਹਨਾਂ ਨੇ ਸੌ ਡੇਢ ਸੌ ਗੱਟਾ ਤੋਲਿਆ, ਮੇਰਾ ਵੱਧ ਤੋਲਿਆ ਜੀ।
ਫਰਮ ਕਿਹੜੀ ਸੀ ਬਾਈ, ਕਿਹੜੇ ਆੜਤ ਕਿਹੜੀ?
ਬਾਬਾ ਗੰਗਾ ਰਾਮ ਫਰਮ ਦਾ ਨਾਂ ਹੈ ਜੀ, ਤੇ ਤਰਸੇਮ ਆੜਤ ਕੇ ਕੇ ਭਾਈ ਦੇ ਹੋਸਨਾਰ ਵਾਲੇ। ਤੇ ਵੱਧ ਤੋਲੀ ਹੈ ਜੀ, ਕਿਸੇ ਮਗਰ ਛੇ ਸੌ ਗ੍ਰਾਮ ਵੱਧ ਤੋਲੀ ਹੈ, ਕੋਈ ਕਿਲੋ ਵੱਧ ਹੋਇਆ ਜੀ ਗੱਟਾ। ਮੈਨੂੰ ਤਾਂ ਮਾਰਤਾ ਜੀ ਇਹਨਾਂ ਨੇ, ਮੈਂ ਤਾਂ ਕਈ ਸਾਲ ਹੋ ਗਏ ਇਹਨਾਂ ਦੇ ਫਸਲ ਵੇਚਦੇ ਨੂੰ, ਮੈਨੂੰ ਤਾਂ ਰਗੜਤਾ ਜੀ ਇਹਨਾਂ ਨੇ ਜਮਾਂ।
ਕਿੰਨੇ ਗੱਟੇ ਸੀਗੇ ਬਾਈ ਟੋਟਲ, ਕਿੰਨੀ ਕਣਕ ਲੈ ਕੇ ਆਏ ਸੀ ਤੁਸੀਂ ਇੱਥੇ ਜਿਹੜੀ ਤੋਲ
ਕਣਕ ਤਾਂ ਮੇਰੇ ਕੋਲ ਸੋਲਾਂ ਕਿੱਲਿਆਂ ਦੀ ਕਣਕ ਆਈ ਪਈ ਹੈ ਜੀ ਇੱਥੇ।
ਕੀ ਮੰਗ ਕਰਦੇ ਹੋ ਫਿਰ ਤੁਸੀਂ?
ਮੰਗ ਜੀ ਕਾਰਵਾਈ ਹੋਣੀ ਚਾਹੀਦੀ ਹੈ। ਆੜ੍ਹਤੀਏ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ, ਧਾਨਕੇ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹਾਂ ਜੀ।
ਜੀ ਕੀ ਮਸਲਾ ਹੈ ਮੰਡੀਰ ਦਾਣਾ ਮੰਡੀ 'ਚ ਜੀ?
ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਮੰਡੀਰ ਫੋਕਲ ਪੁਆਇੰਟ ਦੇ ਵਿੱਚ ਆ ਜੀ, ਜਿਹੜਾ ਕਿ ਕਣਕ ਦੇ ਮ, ਦੀ ਤੁਲਾਈ ਸਮਝ ਲਓ ਚੱਲੀ ਜਾਂਦੀ ਹੈ, ਤੋਲ ਥਾਂ ਥਾਂ ਲੱਗੇ ਪਏ ਆ। ਤੇ ਸਾਨੂੰ ਕਿਸਾਨ ਵੀਰ ਨੇ ਫੋਨ ਕਰਿਆ ਸੀਗਾ ਵੀ ਕਿਤੇ ਮੇਰੀ ਕਣਕ ਦਾ ਸ਼ੱਕ ਲੱਗਦਾ ਵੀ ਵੱਧ ਤੋਲੀ ਦੀ ਹੈ। ਅਸੀਂ ਇੱਥੇ ਆ ਕੇ ਕੰਪਿਊਟਰ ਕੰਡੇ ਨਾਲ ਜਦੋਂ ਤੋਲੀ ਕਣਕ, ਕੋਈ ਇੱਕ ਕਿਲੋ ਗੱਟਾ ਵੱਧ ਸੀ, ਕੋਈ ਸੱਤ ਸੌ ਗ੍ਰਾਮ, ਕੋਈ ਛੇ ਸੌ ਗ੍ਰਾਮ। ਮੁੜ ਕੇ ਕਿ ਮਾਰਕੀਟ ਕਮੇਟੀ ਵਾਲੇ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਫੋਨ ਕਰਿਆ ਗਿਆ ਜੀ, ਅਫਸਰ ਸਾਹਿਬਾਨ ਨੂੰ, ਅਹ ਆਪਣੇ ਸੈਕਟਰੀ ਸਾਹਿਬ ਨੂੰ। ਉਹਨਾਂ ਨੇ ਬਲਜੀਤ ਸਿੰਘ ਨੂੰ ਭੇਜਿਆ ਜੀ ਇੱਥੇ। ਉਹਦੀ ਮੌਜੂਦਗੀ ਦੇ ਵਿੱਚ ਇੱਕ ਮੁੰਡਾ ਹੋਰ ਆ ਜੀ ਨਾਲ ਉਹਨਾਂ ਦੇ। ਉਹਨਾਂ ਦੇ ਨਾਲ ਸਾਰੇ ਤੋਲੇ ਜਦੋਂ ਗੱਟੇ, ਗੱਟਿਆਂ ਦਾ ਵਾਕਈ ਫਰਕ ਸੀਗਾ, ਦਸ ਦਸ ਗੱਟੇ ਉਹਨਾਂ ਨੇ ਤੋਲੇ ਆ ਜੀ। ਦੋ ਤਿੰਨ ਦੁਕਾਨਦਾਰਾਂ ਦੇ ਅਸੀਂ ਹੋਰ ਵੀ ਗੱਟੇ ਤੋਲੇ ਆ ਜੀ।
ਫਰਮਾਂ ਕਿਹੜੀਆਂ ਕਿਹੜੀਆਂ ਸੀ ਜਿਹੜਾ ਤੇ ਤੋਲਿਆ ਸੀਗਾ?
ਇਹ ਜਿਹੜੀ ਫਾਰਮ ਇਹ ਪਹਿਲੀ ਸੀਗੀ ਜੀ, ਇਹ ਬਾਬਾ ਗੰਗਾ ਰਾਮ ਕਿਹੜੀ ਵੱਲੇ
ਤਰਸੇਮ ਆੜ੍ਹਤੀਏ ਕੀ
ਤਰਸੇਮ ਆੜ੍ਹਤ ਗਏ ਜੀ, ਬਾਬਾ ਗੰਗਾ ਰਾਮ ਤਰਸੇਮ ਆੜ੍ਹਤ ਗਏ। ਜਦੋਂ ਉਹਦੇ ਨਾਲ ਗੱਲ ਕਰੀ ਗਈ, ਉਹ ਕਹਿੰਦਾ ਜੀ ਮੇਰਾ ਕੰਡਾ ਸਹੀ ਆ। ਸਹੀ ਕੰਡੇ ਦਾ ਕਰਕੇ ਅਸੀਂ ਉਹਦੇ ਨਾਲ ਜਦਾਈ ਨਹੀਂ ਕਰੀ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਤੂੰ ਵਾਲਾ ਸਹੀ ਸਹੀ ਹੋਏਗਾ, ਗਲਤ ਅਸੀਂ ਹੈ, ਕਿਉਂਕਿ ਜੇ ਸਾਡੀ ਨਾਲ ਠੱਗੀ ਵੱਜੀ ਜਾਂਦੀ ਹੈ, ਬਾਣੀਆਂ ਆਪੇ ਸਹੀ ਹੈ। ਬਾਣੀਆਂ ਜਦੋਂ ਕਿਲੋ ਡੂਢ ਕਿਲੋ ਵੱਧ ਤੋਲੀ ਜਾਂਦਾ, ਉਹ ਆਪਦੀ ਆਪ ਹੀ ਸਿਆਣਾ। ਪਰ ਜਦੋਂ ਅਸੀਂ ਉਹ ਸਖਤੀ ਦੇ ਨਾਲ ਤੋਲਾ ਤੋਲੀ ਗਈ ਤੇ ਉਹ ਵਾਕਈ ਉੱਥੇ ਝੂਠਾ ਪਾਇਆ ਗਿਆ। ਤੇ ਉਹ ਰਾਜੀਨਾਮੇ ਦਾ ਵੀ ਕਹਿੰਦੇ ਸੀ, ਰਾ- ਰਾਜੀਨਾਮੇ ਦੀ ਹਜੇ ਤੱਕ ਗੱਲ ਕੋਈ ਸਿਰੇ ਨਹੀਂ ਲੱਗੀ, ਕਿਉਂਕਿ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਹੁਣ ਇਹ ਇਕੱਲੇ ਇਸ ਕਿਸਾਨ ਦੀ ਗੱਲ ਨਹੀਂ ਗੀ, ਉਦੋਂ ਪਹਿਲਾਂ ਵੀ ਉਹਨੇ ਕਣਕ ਬਹੁਤ ਜ਼ਿਆਦਾ ਤੋਲੀ ਹੈ, ਜਿਹੜੀ ਕੋਈ ਦੋ ਹਜ਼ਾਰ ਗੱਟਾ ਜਾਂ ਚਾਰ ਹਜ਼ਾਰ ਗੱਟਾ ਜਿੰਨਾ ਵੀ ਤੋਲਿਆ ਹੋਇਆ, ਜਿੰਨੇ ਉਹਦੇ ਆੜ੍ਹਤ ਗਏ ਆ। ਤੇ ਪਰ ਠੱਗੀ ਤਾਂ ਉਹਨਾਂ ਨਾਲ ਵੀ ਵੱਜੀ ਹੈ ਨਾ, ਉਹਨਾਂ ਦੀ ਵੀ ਕਣਕ ਦਾ ਨੁਕਸਾਨ ਹੋਇਆ ਜਿਹੜੇ ਵਿਚਾਰੇ ਤੋਲ ਕੇ ਗਏ ਆ, ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਤੇ ਅਸੀਂ ਮਾਰਕੀਟ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਬਣਦਾ ਕਾਰਵਾਈ ਕਰੋ, ਜਿਹੜੇ ਤੇ ਕਿ ਇਸ ਤੇ ਮ, ਪਰਚਾ ਕੱਟਿਆ ਜਾਣਾ ਚਾਹੀਦਾ।
ਤਕਰੀਬਨ ਕਿੰਨੀ ਕੁ ਕਣਕ ਵੱਧ ਤੋਲੀ ਜਾਂਦੀ ਸੀ?
ਕਣਕ ਜੀ ਕੋਈ ਨੌ ਸੌ ਗ੍ਰਾਮ ਗੱਟਾ ਵੱਧ ਸੀਗਾ, ਕੋਈ ਸੱਤ ਸੌ ਗ੍ਰਾਮ, ਕੋਈ ਛੇ ਸੌ ਗ੍ਰਾਮ, ਵਿੱਚ ਕਿਲੋ ਕਿਲੋ ਵੀ ਸੀਗੇ। ਸਾਰੀ ਐਵਰੇਜ ਵੇਖੋ ਹੁਣ ਮਹਿਕਮੇ ਵਾਲੇ ਕਿੰਨੀ ਪਾਉਂਦੇ ਆ, ਉਹ ਹੁਣ ਮਹਿਕਮੇ ਨੂੰ ਪਤਾ ਵੀ ਐਵਰੇਜ ਅੱਠ ਸੌ ਗ੍ਰਾਮ ਪਾਉਣਗੇ ਕਿ ਸੱਤ ਸੌ ਗ੍ਰਾਮ ਪਾਉਣਗੇ।
ਕੋਈ ਇਸ ਨੂੰ ਲੈ ਕੇ ਕੋਈ ਫੈਸਲਾ ਹੋਇਆ ਜੀ?
ਹਜੇ ਤੱਕ ਕੋਈ ਫੈਸਲਾ ਨਹੀਂ ਹੋਇਆ ਹੈਗਾ ਜੀ। ਹੁਣ ਗੱਲਬਾਤ ਜ਼ਰੂਰ ਚੱਲਦੀ ਆ, ਉਹ ਸਾਨੂੰ ਆਖਦੇ ਸੀ ਵੀ ਰਾਜੀਨਾਮਾ ਕਰ ਲਈਏ, ਪਰ ਰਾਜੀਨਾਮਾ ਤਾਂ ਫੇਰ ਹੀ ਹੈ ਨਾ ਜੀ ਜੇ ਹੁਣ ਸਾਡੇ ਬੰਦੇ ਨੂੰ ਬਣਦਾ ਹੱਕ ਦਿੱਤਾ ਜਾਊਗਾ। ਪਰ ਸਾਡਾ ਫਰਜ਼ ਇਹ ਬਣਦਾ ਕਿ ਜਿਹੜੇ ਬੰਦੇ ਨੇ, ਚੋਰ ਦਾ ਚੋਰ ਹੀ ਹੈ ਨਾ ਜੀ, ਚੋਰ ਤੇ ਕਾਰਵਾਈ ਹੋਊਗੀ ਤਾਂ ਹੋਰ ਚੋਰੀ ਨਾ ਹੋਊਗੀ। ਜੇਕਰ ਇੱਕ ਦੁਕਾਨਦਾਰ ਤੇ ਜੇ ਇੱਥੇ ਕਾਰਵਾਈ ਹੁੰਦੀ ਹੈ ਤੇ ਦੂਜੀਆਂ ਦੁਕਾਨਾਂ ਵਾਲੇ ਜਿਹੜੇ ਫਿਰ ਉਹਨਾਂ ਤੇ ਅ, ਨੱਥ ਪਾਈ ਜਾਊਗੀ, ਕਿਉਂਕਿ ਉਹ ਨਾ ਬੇਈਮਾਨੀ ਕਰਨਗੇ ਜ਼ਿਆਦਾ।
ਯੂਨੀਅਨ ਦਾ ਫਿਰ ਅਗਲਾ ਐਕਸ਼ਨ ਕੀ ਹੋਊਗਾ ਜੇਕਰ ਨਹੀਂ?
ਸਾਡੀ ਯੂਨੀਅਨ ਦਾ ਐਕਸ਼ਨ ਇਹ ਹੈ ਜੀ, ਜੇਕਰ ਜਿਹੜਾ ਇਹ ਮਾਰਕੀਟ ਕਮੇਟੀ ਵਾਲਾ ਮਹਿਕਮਾ, ਜੇਕਰ ਉਹ ਨਹੀਂ ਪੂਰੀ ਕਾਰਵਾਈ ਕਰਦੇ ਤਾਂ ਫਿਰ ਅਸੀਂ ਅਗਲਾ ਐਕਸ਼ਨ ਸਾਡਾ ਇਹ ਹੋ ਸਕਦਾ ਵੀ ਅਸੀਂ ਕੋਈ ਸੜਕ ਦੇ ਵਿੱਚ ਧਰਨਾ ਵੀ ਲਾ ਸਕਦੇ ਹਾਂ, ਸਾਡੀਆਂ ਮਜਬੂਰੀਆਂ ਬਣ ਜਾਂਦੀਆਂ। ਸਾਨੂੰ ਸਰਕਾਰ ਕਹਿ ਦਿੰਦੀ ਹੈ ਕਿ ਇਹ ਧਰਨਾ ਲਾਉਂਦੇ ਵਜ੍ਹਾ ਨਹੀਂ ਵੀਰੇ, ਨਾ ਜਗ੍ਹਾ ਵੀਰੇ ਆ, ਪਰ ਮਜਬੂਰੀ ਸਾਡੀ ਇਹ ਬਣ ਜਾਂਦੀ ਹੈ, ਫਸਲ ਦੇ ਖਾਤਰ ਵੀ ਸਾਨੂੰ ਧਰਨੇ ਲਾਉਣੇ ਪੈਂਦੇ ਆ। ਇੱਥੇ ਠੱਗੀ ਵੱਜੀ ਆ, ਵੇਖੋ ਵੀ ਅੱਠ ਸੌ ਨੌ ਸੌ ਗ੍ਰਾਮ ਦੀ ਕਿਸਾਨ ਦੇ ਨਾਲ ਮਸਾਂ ਉਹਨੇ ਆਪਦੀ ਕਣਕ ਪਾਲ ਕੇ ਲਿਆ ਕੇ ਇੱਥੇ ਲਿਆਂਦੀ ਮੰਡੀ ਦੇ ਵਿੱਚ, ਮੰਡੀ ਫੋਕਲ ਪੈਣ ਦੇ ਵਿੱਚ, ਉਹਦੇ ਨਾਲ ਠੱਗੀ ਵੱਜੀ ਜਾਂਦੀ ਹੈ। ਜੇਕਰ ਉਹਨੂੰ ਬਣਦਾ ਉਹਦਾ ਹੱਕ ਨਾ ਦਿੱਤਾ ਗਿਆ ਜਾਂ ਉਹਦੀ ਕਿਤੇ ਕਾਰਵਾਈ ਨਾ ਕੀਤੀ ਗਈ ਤਾਂ ਫਿਰ ਸਾਡਾ ਅਗਲਾ ਐਕਸ਼ਨ ਹੋਊਗਾ ਜੀ, ਅਸੀਂ ਫਿਰ ਆਪਦੀ ਸੜਕ ਰੋਕਾਂਗੇ। ਇਹ ਸਾਡੀ ਮਜਬੂਰੀ ਬਣ ਜਾਂਦੀ ਹੈ ਜੀ।
ਕੀ ਨਾਮ ਹੈ ਬਾਈ?
ਸੁਖਚੈਨ ਸਿੰਘ ਹੈ ਜੀ।
ਤੇ ਕੀ ਮਸਲਾ ਸੀਗਾ ਮੰਡੀ 'ਚ ਫਿਰ?
ਇਹ ਮਸਲਾ ਮੰਡੀ 'ਚ ਵੱਧ ਕਣਕ ਵੱਧ ਤੋਲਣ ਦਾ। ਸਾਡੀ ਅੱਜ ਬਲਾਕ ਦੀ ਟੀਮ ਇੱਥੇ ਆਈ ਸੀ, ਤਾਂ ਉਹਨਾਂ ਨੇ ਜਦੋਂ ਚੈੱਕ ਕਰਿਆ ਕਣਕ ਕੋਈ ਕਿਲੋ ਕਿਤੇ ਕੋਈ ਅੱਠ ਸੌ ਗ੍ਰਾਮ ਕਿਤੇ ਡੇਢ ਕਿਲੋ ਵੱਧ ਪਾਈ ਗਈ ਹੈ। ਪਰ ਰੌਲਾ ਇਸ ਚੀਜ਼ ਦਾ, ਹਰੇਕ ਸਾਲ ਹੀ ਇਹ ਖਬਰਾਂ ਲੱਗਦੀਆਂ, ਹਰੇਕ ਸਾਲ ਹੀ ਇਹ ਚੱਲਦਾ। ਕਿਉਂ ਨਹੀਂ ਇਹ ਕੰਡਿਆਂ ਤੇ ਕਾਰਵਾਈ ਹੁੰਦੀ? ਕਿਉਂ ਨਹੀਂ ਉਹ ਤੋਲਿਆਂ ਨੂੰ ਕਿਹਾ ਜਾਂਦਾ ਬਈ ਤੁਸੀਂ ਸਹੀ ਤੋਲੋ? ਜ਼ਿਮੀਂਦਾਰ ਪਹਿਲਾਂ ਹੀ ਮਰਿਆ ਪਿਆ, ਰੇਟ ਪਹਿਲਾਂ ਹੀ ਬਹੁਤ ਘੱਟ ਮਿਲਦਾ, ਤੇ ਫਿਰ ਜਦੋਂ ਇਹ ਤੋਲਾਈ ਦੇ ਵਿੱਚ ਜੇ ਪੰਦਰਾਂ ਸੌ ਗੱਟਾ ਤੁਲਿਆ ਤਾਂ ਕਿਲੋ ਕਿਲੋ ਵੱਧ ਤੁਲੀ ਤਾਂ ਪੰਦਰਾਂ ਕੁਇੰਟਲ ਤੁਲ ਗਈ, ਉਹਦੀ ਇੱਕ ਕਿੱਲੇ ਦੀ ਤਾਂ ਖਤਮ ਹੀ ਹੋ ਗਈ, ਤਾਂ ਸੱਠ ਹਜ਼ਾਰ ਦਾ ਘਾਟਾ ਜ਼ਿਮੀਂਦਾਰ ਕਿਵੇਂ ਝੱਲੂਗਾ? ਤਾਂ ਇਹ ਬੇਨਤੀ ਆ ਸਰਕਾਰ ਨੂੰ ਵੀ ਹਰੇਕ ਵਾਰੀ ਆਪੇ ਇਸੇ ਕੰਮ 'ਚ ਹੁੰਨੇ ਆ, ਸਾਡੀ ਟੀਮ ਕਰਦੀ ਆ ਤੋ ਆੜ੍ਹਤੀਆ ਸੈਟਿੰਗ ਕਰਕੇ ਅੱਬਲੇ ਤਾਂ ਕਰ ਗਏ ਹੋਣੇ ਆ ਬਾਈ, ਆੜ੍ਹਤੀਆ ਸਾਈਡ ਤੇ ਸੈਟਿੰਗ ਕਰ ਜਾਂਦੇ ਆ ਕਮੇਟੀ ਵਾਲਿਆਂ ਨਾਲ, ਕੋਈ ਕਾਰਵਾਈ ਨਹੀਂ, ਕੁਛ ਨਹੀਂ, ਬਸ ਰਾਜੀਨਾਮਾ ਰਾਜੀਨਾਮਾ ਕਰ ਲਓ, ਰਾਜੀਨਾਮਾ ਰਾਜੀਨਾਮਾ ਕਿਸ ਚੀਜ਼ ਦਾ? ਸਰਕਾਰ ਨੂੰ ਆਪ ਨੂੰ ਚਾਹੀਦਾ ਵੀ ਇੱਥੇ।
ਕਈ ਵਾਰੀ ਕਿਸਾਨ ਵੀ ਪਿੱਛੇ ਹਟ ਜਾਂਦਾ ਨਾ, ਕਮੇਟੀ ਦਾ ਵੀ ਨਹੀਂ ਹੁੰਦਾ ਨਾ।
ਨਹੀਂ ਸਰ, ਕਿਸਾਨ ਬਾਈ ਜੀ ਪਹਿਲਾਂ ਹੀ ਕਰਜ਼ਾਈ ਹੈ। ਜਦੋਂ ਕਰਜ਼ਾਈ ਹੈ ਕਿਸਾਨ, ਆੜ੍ਹਤੀਆ ਕਹਿੰਦਾ ਮੈਂ ਤੈਨੂੰ ਪੈਸੇ ਨਹੀਂ ਦੇਣੇ, ਤੂੰ ਐਂ ਕਰਦਾ, ਤੈਨੂੰ ਐਂ ਨਹੀਂ ਕਰਨਾ, ਤੇ ਕਿਸਾਨ ਦੀ ਉੱਥੇ ਮਜਬੂਰੀ ਆ। ਪਰ ਇਹ ਐਕਚੁਅਲੀ ਜਿਹੜੀ ਸੱਚਾਈ ਤਾਂ ਇਹ ਹੈ ਨਾ ਵੀ ਲੁੱਟ ਦਾ ਸ਼ਿਕਾਰ ਤਾਂ ਕਿਸਾਨ ਹੀ ਹੋ ਰਿਹਾ। ਤੋ ਕਿਸਾਨ ਨੂੰ ਬਚਾਉਣ ਵਾਸਤੇ ਜਿਹੜੀ ਸਰਕਾਰ ਹੈ ਕਿਉਂ ਗੋਂਗਲਿਆਂ ਤੋਂ ਮਿੱਟੀ ਝਾੜਦੀ ਹੈ? ਕੋਈ ਇੱਕ ਕੰਪਿਊਟਰ ਕੰਡਾ ਲਾਵੇ, ਕੋਈ ਬਕਾਇਦਾ ਟੀਮ ਬਣਾਵੇ ਨਿਗਰਾਨੀ ਵਾਲੀ। ਜਦੋਂ ਕਿਤੇ ਅੱਜ ਦੇਖੋ ਤੁਸੀਂ ਜਿੰਨੀਆਂ ਵੀ ਤੋਲੀਆਂ, ਹਰੇਕ ਹਰੇਕ ਬੋਰੀ ਵੱਧ ਪਾਈ ਗਈ, ਘੱਟ ਕਿਉਂ ਨਹੀਂ ਪਾਈ ਗਈ? ਜ਼ਿਮੀਂਦਾਰ ਦੇ ਪੱਖ 'ਚ ਕਿਉਂ ਨਹੀਂ ਗਈ ਕੋਈ ਵੀ ਚੀਜ਼? ਕੋਈ ਸੌ ਗ੍ਰਾਮ ਘਟਣੀ ਵੀ ਚਾਹੀਦੀ ਹੈ ਬੋਰੀ, ਅੱਧਾ ਕਿਲੋ ਕਿਲੋ ਵੱਧ ਤਾਂ ਗਈ, ਘਟੀ ਕਿਉਂ ਨਹੀਂ?
ਹੂੰ
ਇਹੀ ਰੌਲਾ। ਸਰਕਾਰ ਨੂੰ ਬੇਨਤੀ ਹੈ ਕਿ ਨਾ ਇਹ ਐਕਸ਼ਨ ਕਰਨ ਵਾਸਤੇ ਉਹ ਕਰੇ ਮਜਬੂਰ, ਇਹਦਾ ਹੱਲ ਕਰੇ, ਕੰਪਿਊਟਰ ਕੰਡੇ ਲਾਵੇ ਜਾਂ ਦੂਜੇ ਕੰਡਿਆਂ ਦੀ ਵੈਰੀਫਾਈ ਘੱਟੋ ਘੱਟ ਇੰਨੀ ਤਾਂ ਹੋਵੇ ਵੀ ਆਪ ਡਰ ਤਾਂ ਹੋਵੇ ਤੋਲੇ ਨੂੰ ਤੇ ਆੜ੍ਹਤੀਏ ਨੂੰ ਯਾਰ ਚੈੱਕ ਨਾ ਹੋ ਜੇ।
ਸ਼ਰਮਾ ਜੀ ਤਾਂ ਮੰਡੀਆਂ 'ਚ ਆਉਂਦੇ ਆ, ਉਹ ਆਂਹਦੇ ਵਧੀਆ ਕੰਮ ਚੱਲ ਰਿਹਾ, ਪਾਰਦਰਸ਼ੀ ਢੰਗ ਨਾਲ ਕੰਮ।
ਸ਼ਰਮ ਸ਼ਰਮਾ ਜੀ ਨੂੰ ਹੁਣ ਪਤਾ ਨਹੀਂ ਵੀ ਕੋਈ ਹਿੱਸਾ ਬੱਤੀ ਕਰੀ ਹੈ ਕਿ ਕੀ ਸਿਸਟਮ ਹੈ, ਵੀ ਇੱਥੇ ਹੁਣ ਆ ਕੇ ਆ ਦੇਖ ਲੈਣਾ ਕਿ ਨਾ ਤਾਂ ਬਈ ਤੁਸੀਂ ਬੋਰੀਆਂ ਚੱਕ ਕੇ ਲੈ ਗਏ ਏਡੀ ਛੇਤੀ, ਨਾ ਮੈਂ ਲੈ ਗਿਆ ਤੇ ਨਾ ਸ਼ਰਮਾ ਜੀ ਲੈ ਗਏ, ਆ ਕੇ ਤੋਲ ਲੈਣ ਵੱਧ ਹੀ ਮਿਲੂ। ਜੇ ਬਈ ਹੁਣ ਮੈਂ ਜਾ ਕੇ ਸੈਟਿੰਗ ਕਰਿਆ ਹੂੰ ਆੜ੍ਹਤ ਗਿਆ ਤਾਂ ਫਿਰ ਆਪ ਹੀ ਸਾਰਾ ਕੁਝ ਸਹੀ ਹੈ। ਕਿਸਾਨ ਵਿਚਾਰਾ ਸੈਟਿੰਗ ਇਹਦੇ ਨਾਲ ਕਰੇ, ਇਹੀ ਮਜਬੂਰੀ ਹੈ।
ਕੀ ਮਾਮਲਾ ਕੀ ਹੈ ਮਧੀਰ ਪਿੰਡ ਵਾਲਾ?
ਹਾਂਜੀ ਸਰ, ਮਧੀਰ ਅੱਜ ਮਤਲਬ ਦਸ ਗਿਆਰਾਂ ਵਜੇ ਜਿਹੜਾ ਸੈਕਟਰੀ ਸਾਹਿਬ ਦਾ ਜਦੋਂ ਮੈਨੂੰ ਫੋਨ ਆਇਆ ਕਿ ਮਧੀਰ ਮੰਡੀ ਦੇ ਵਿੱਚ ਕੋਈ ਮਸਲਾ ਹੈ ਤੇ ਉੱਥੋਂ ਦਾ ਜੋ ਮੰਡੀ ਸੁਪਰਵਾਈਜ਼ਰ ਸੀ, ਉਹਦੀ ਤਾਂ ਮਤਲਬ ਕਿ ਮੈਡੀਕਲ ਛੁੱਟੀ ਤੇ ਹੋਣ ਕਰਕੇ ਉਹਦੀ ਜਗ੍ਹਾ ਤੇ ਮੈਨੂੰ ਮਧੀਰ ਮੰਡੀ ਦੇ ਵਿੱਚ ਅ, ਤੁਲਾਈ ਨੂੰ ਲੈ ਕੇ ਜਿਹੜਾ ਉਹ ਮਸਲੇ ਨੂੰ ਲੈ ਕੇ ਮੈਨੂੰ ਉੱਥੇ ਭੇਜਿਆ ਗਿਆ ਸੀਗਾ। ਤੇ ਜਦੋਂ ਕਿਸਾਨ ਯੂਨੀਅਨ ਤੇ ਕਿਸਾਨਾਂ ਦੇ ਨਾਲ ਜਦੋਂ ਤੁਲਾਈ ਦਾ ਅ, ਅਸੀਂ ਦੇਖਿਆ ਤਾਂ ਉਹਦੇ ਵਿੱਚ ਅ, ਫਰਕ ਸੀਗਾ ਤੁਲਾਈ ਦਾ, ਜਿਹੜਾ ਵਾਕਈ ਉਹਦੇ ਵਿੱਚ ਕਿਸਾਨ ਦੀ ਜਿਹੜੀ ਫਸਲ ਆ ਉਹ ਵੱਧ ਤੁਲ ਰਹੀ ਸੀ। ਤੇ ਇਸ ਸਬੰਧ ਦੇ ਵਿੱਚ ਜਿਹੜੀ ਰਿਪੋਰਟ ਆ ਉੱਚ ਅਧਿਕਾਰੀਆਂ ਨੂੰ ਕਰਕੇ ਭੇਜ ਦਿੱਤੀ ਗਈ ਹੈ ਤੇ ਉਹਦੇ ਤੇ ਜੋ ਵੀ ਬਣਦੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ ਜੀ।